Airtel ਨੇ ਆਪਣੇ ਪ੍ਰੀਪੇਡ ਉਪਭੋਗਤਾਵਾਂ ਲਈ ਤਿੰਨ ਨਵੇਂ ਪਲਾਨ ਲਾਂਚ ਕੀਤੇ ਨੇ। ਸਾਰੇ ਤਿੰਨ ਪਲਾਨ ਡੇਟਾ ਵਾਊਚਰ ਪਲਾਨ ਹਨ। ਇਹਨਾਂ ਪਲਾਨ 'ਚ ਤੁਹਾਨੂੰ ਡਾਟਾ ਲਾਭ ਮਿਲੇਗਾ। ਕਿਰਪਾ ਕਰਕੇ ਨੋਟ ਕਰੋ ਕਿ ਇਹ ਡਾਟਾ ਐਡ ਔਨ ਪਲਾਨ ਨਹੀਂ ਹੈ, ਕਿਉਂਕਿ ਤੁਹਾਨੂੰ ਇਹਨਾਂ ਤਿੰਨ ਨਵੇਂ ਡੇਟਾ ਵਾਊਚਰ ਪਲਾਨ ਨਾਲ ਵੈਧਤਾ ਵੀ ਮਿਲੇਗੀ। ਆਓ ਤੁਹਾਨੂੰ Airtel ਦੇ ਇਹਨਾਂ ਤਿੰਨ ਨਵੇਂ ਪਲਾਨ ਬਾਰੇ ਦੱਸਦੇ ਹਾਂ। Airtel ਦੇ ਇਹ ਤਿੰਨ ਪਲਾਨ 161 ਰੁਪਏ, 181 ਰੁਪਏ ਅਤੇ 351 ਰੁਪਏ ਦੇ ਨੇ। ਇਹਨਾਂ ਤਿੰਨ ਪਲਾਨਾਂ ਦੇ ਨਾਲ ਯੂਜ਼ਰ ਨੂੰ 30 ਦਿਨ ਦੀ ਵੈਧਤਾ ਮਿਲਦੀ ਹੈ। ਇਸ ਪਲਾਨ 'ਚ ਯੂਜ਼ਰ ਨੂੰ ਮੁਫਤ SMS ਜਾਂ ਕਾਲਿੰਗ ਨਾਲ ਜੁੜੀ ਕੋਈ ਸਹੂਲਤ ਨਹੀਂ ਮਿਲੇਗੀ। ਹੁਣ ਅਸੀਂ ਤੁਹਾਨੂੰ Airtel ਦੇ ਇਹਨਾਂ ਤਿੰਨ ਪਲਾਨ ਦਾ ਇੱਕ ਇੱਕ ਕਰਕੇ ਵੇਰਵਾ ਦੱਸਾਂਗੇ। Airtel ਦੁਆਰਾ ਲਾਂਚ ਕੀਤੇ ਗਏ ਨਵੇਂ ਡੇਟਾ ਵਾਊਚਰ ਪਲਾਨ ਦੀ ਸੂਚੀ ਵਿੱਚ ਇਹ Airtel plan ਪਹਿਲੇ ਨੰਬਰ ਤੇ ਹੈ, ਜਿਸ ਦੀ ਕੀਮਤ 161 ਰੁਪਏ ਹੈ। ਇਸ ਪਲਾਨ ਨਾਲ ਤੁਹਾਨੂੰ 12 GB data ਮਿਲੇਗਾ, ਜਿਸ ਦੀ ਵੈਧਤਾ 30 ਦਿਨਾਂ ਦੀ ਹੋਵੇਗੀ। ਇਹ ਪਲਾਨ Airtel ਦੁਆਰਾ ਲਾਂਚ ਕੀਤੇ ਗਏ ਨੇ। ਨਵਾਂ ਡਾਟਾ ਵਾਊਚਰ ਪਲਾਨ ਦੀ ਸੂਚੀ ਵਿੱਚ ਦੂਜੇ ਨੰਬਰ ਤੇ ਹੈ, ਜਿਸ ਦੀ ਕੀਮਤ 181 ਰੁਪਏ ਹੈ। ਇਸ ਪਲਾਨ ਨਾਲ ਤੁਹਾਨੂੰ 15 GB data ਮਿਲੇਗਾ, ਜਿਸ ਦੀ ਵੈਧਤਾ 30 ਦਿਨਾਂ ਦੀ ਹੋਵੇਗੀ। ਇਹ ਪਲਾਨ Airtel ਦੁਆਰਾ ਲਾਂਚ ਕੀਤੇ ਗਏ ਨਵੇਂ ਡਾਟਾ ਵਾਊਚਰ ਪਲਾਨ ਦੀ ਸੂਚੀ ਵਿੱਚ ਤੀਜੇ ਨੰਬਰ ਤੇ ਹੈ, ਜਿਸ ਦੀ ਕੀਮਤ 361 ਰੁਪਏ ਹੈ। ਇਸ ਪਲਾਨ ਨਾਲ ਤੁਹਾਨੂੰ 50 GB data ਮਿਲੇਗਾ, ਜਿਸ ਦੀ ਵੈਧਤਾ 30 ਦਿਨ ਦੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਤੁਸੀਂ ਇਹਨਾਂ ਸਾਰੇ ਡੇਟਾ ਪਲਾਨ ਵਿੱਚ ਉਪਲਬਧ ਡੇਟਾ ਦੀ ਵਰਤੋਂ ਇੱਕ ਦਿਨ ਵਿੱਚ ਕਰ ਸਕਦੇ ਹੋ ਜਾਂ ਤੁਸੀਂ ਇਸ ਨੂੰ 30 ਦਿਨ ਦੀ ਵੈਧਤਾ ਲਈ ਵਰਤ ਸਕਦੇ ਹੋ। ਇਹਨਾਂ ਪਲਾਨਸ 'ਚ ਕੰਪਨੀ ਦੀ ਕੋਈ ਰੋਜ਼ਾਨਾ ਡਾਟਾ ਸੀਮਾ ਨਹੀਂ ਹੈ। ਇਹ ਪਲਾਨ ਉਹ ਲੋਕ ਇਸਤੇਮਾਲ ਕਰ ਸਕਦੇ ਨੇ ਜਿਨ੍ਹਾਂ ਨੂੰ ਕਾਲਿੰਗ ਦੀ ਜ਼ਰੂਰਤ ਨਹੀਂ ਹੈ, ਪਰ ਉਹਨਾਂ ਨੂੰ ਸਿਰਫ ਡੇਟਾ ਦੀ ਜ਼ਰੂਰਤ ਹੈ।